ਟਾਂਡਾ ਪੁਲਿਸ ने एक बड़ी कामयाबी हासिल की है। नवंबर 2024 में चोरी हुआ ट्रैक्टर अब बिहार से बरामद कर उसके असली मालिक किसान निशान सिंह को सौंप दिया गया। DSP Devinder Singh Bajwa और SHO Gurjinder जीत सिंह नागरा ने बताया कि गांव गिलजिया में एक प्रवासी नौकर गाजी शाह उर्फ रिंकू ट्रैक्टर और अन्य कृषि उपकरण चुराकर फरार हो गया। पुलिस टीम ने ASI Jasvir Singh के नेतृत्व में बिहार जाकर ट्रैक्टर को बरामद किया। थाना टांडा में किसान निशान सिंह को ट्रैक्टर सौंपा गया। किसान ने टांडा पुलिस का आभार जताया। आरोपी की गिरफ्तारी के प्रयास जारी हैं।
ਗਿਲਜੀਆਂ ਤੋਂ।
ਸਰ, ਇਹ ਕਦੋਂ ਦਾ ਤੁਹਾਡਾ ਟਰੈਕਟਰ ਜਿਹੜਾ ਚੋਰੀ ਹੋਇਆ ਸੀ?
ਤੇ ਪਿਛਲੇ ਸਾਲ 2024 ਦੇ ਵਿੱਚ ਨਵੰਬਰ 'ਚ ਚੋਰੀ ਕਰਕੇ ਇਹ ਭਈਆ ਸੀਗਾ ਬਿਹਾਰ ਦਾ, ਜਿਹੜਾ ਸਾਡੇ ਪਿੰਡ ਕੰਮ ਕਰਦਾ ਸੀ, ਰੱਜੀ ਸ਼ਾਹ। ਇਹ ਰਾਤ ਦੇ ਟਾਈਮ ਟਰੈਕਟਰ ਚੋਰੀ ਹਵੇਲੀ ਦੇ ਵਿੱਚੋਂ ਕਰਕੇ ਲੈ ਗਿਆ ਸੀ ਟਰੈਕਟਰ ਟਰਾਲੀ।
ਤੇ ਜਿੱਦਾਂ ਹੁਣ ਪੁਲਿਸ ਨੇ ਤੁਹਾਨੂੰ ਚਾਬੀਆਂ ਇਹਦੀਆਂ ਵਾਪਸ ਲਿਆ ਕੇ ਉੱਥੋਂ ਬਿਹਾਰ ਤੋਂ ਲਿਆ ਕੇ ਦਿੱਤਾ, ਕਿੱਦਾਂ ਦਾ ਲਾਭ ਮਹਿਸੂਸ ਹੋ ਰਿਹਾ ਤੁਹਾਨੂੰ ਪ੍ਰਸ਼ਾਸਨ ਦੀ ਕਾਰਵਾਈ?
ਬਹੁਤ ਵਧੀਆ। ਇਹਦੇ ਵਿੱਚ ਇਹਨਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ, ਜਿਹਦੇ ਚ ਡਿਪਟੀ ਸਾਹਿਬ ਦਾ ਮੈਂ ਅਤੀ ਧੰਨਵਾਦੀ ਹਾਂ ਤੇ SHO ਸਾਹਿਬ ਦਾ, ਕਿ ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਮੇਰੀ ਬਹੁਤ ਹੀ ਵੱਡੀ ਹੈਲਪ ਕੀਤੀ ਆ। ਮੈਨੂੰ ਇਹ ਭਰੋਸਾ ਸੀ ਕਿ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਪਿਆ, ਪਰ ਉਸ ਬੰਦੇ ਨੇ ਬਹੁਤ ਵੱਡਾ ਧੋਖਾ ਦੇ ਕੇ ਤੇ ਇਹ ਕੰਮ ਕੀਤਾ ਹੈ। ਔਰ ਨੇਪਾਲ ਬਾਰਡਰ ਤੋਂ ਜਾ ਕੇ ਗੁਰਨਾ ਥਾਣਾ ਸੀਗਾ, ਜਿੱਥੋਂ ਜਾ ਕੇ ਰਿਕਵਰ ਹੋਇਆ ਟਰੈਕਟਰ, ਤੇ ਉੱਥੋਂ ਨਾਲ ਤਿੰਨ ਬੰਦੇ ਪੁਲਿਸ ਦੇ ਗਏ ਸੀ, ਜਿਨ੍ਹਾਂ 'ਚ ਜਸਵੀਰ ਸਿੰਘ ਜੀ ਤੇ ਜਸਪ੍ਰੀਤ ਤੇ ਅਮਨਦੀਪ ਸਿੰਘ।
ਜਿਹੜਾ
ਨਹੀਂ, ਉਹਦੀ ਅਜੇ ਤੱਕ ਅਰੈਸਟ ਨਹੀਂ ਪਈ ਹੈਗੀ। ਉਹ ਭੱਜੇ ਆ, ਦੌੜੇ ਭਗੌੜਾ ਹੀ ਆ।
ਟਰੈਕਟਰ ਰਿਕਵਰ ਹੋ ਗਿਆ ਹੈ, ਬਸ ਮੁੰਡਾ ਸਾਡੇ ਕੋਲ ਨਹੀਂ ਹੈ।
ਹਾਂਜੀ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਉਹ ਜਿਹੜਾ ਤੁਹਾਡਾ
ਹਾਂਜੀ, ਉਹ ਉੱਥੇ ਦੇ ਲੋਕਾਂ ਨੇ ਸਾਡੀ ਮਦਦ ਕੀਤੀ ਆ। ਉਹ
ਆਪਣਾ ਤਾਲਮੇਲ ਕੀਤਾ ਸੀਗਾ, ਉੱਥੋਂ ਸਾਨੂੰ
ਲੱਗਾ ਐਸੇ ਲੱਗਾ ਤੇ ਫਿਰ ਇਹਨਾਂ ਨੇ ਉੱਥੇ ਅਰਰੀਆ ਥਾਣੇ ਰਿਪੋਰਟ ਕੀਤੀ, ਉਹਨਾਂ ਨੂੰ ਕਾਲ ਕੀਤੀ। ਫਿਰ ਉਹਨਾਂ ਨੇ ਅੱਗੇ ਨੇਪਾਲ ਬਾਰਡਰ ਤੇ ਗੁਰਨਾਥ ਥਾਣਾ ਸੀਗਾ, ਉਹਨਾਂ ਨੂੰ ਸੂਚਿਤ ਕੀਤਾ ਕਿ
ਹਾਂਜੀ, ਇੱਕ ਮੁਕੱਦਮਾ ਦਰਜ ਹੋਇਆ ਸੀ 279 ਨੰਬਰ 19/11/2024 ਨੂੰ, ਜਿਹੜਾ ਕਿ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਰਦਾਰ ਮਨਜੀਤ ਸਿੰਘ ਗਿਲਜੀਆਂ ਤੋਂ ਇਹਨਾਂ ਦਾ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸੀਰੀ ਲੈ ਗਿਆ ਸੀਗਾ, ਬਿਹਾਰ ਲੈ ਗਿਆ ਸੀਗਾ। ਹੁਣ ਜਿਹੜੇ ਸਾਡੇ ਇੱਥੇ ਹੀਨੀਅਸ ਕ੍ਰਾਈਮ ਦੇ ਤਹਿਤ ਜਿਹੜੇ ਮੁਹਿੰਮ ਚੱਲ ਰਹੀ ਆ, ਸਾਡੇ SSP ਸਾਹਿਬ ਸ੍ਰੀ ਸੰਦੀਪ ਮਲਿਕ ਜੀ ਤੇ DIG range ਸਾਡੇ ਨਵੀਨ ਸਿੰਗਲਾ ਜੀ, ਜਿਨ੍ਹਾਂ ਕੋਲ ਅਸੀਂ ਪਰਮਿਸ਼ਨ ਲੈ ਕੇ ਆਪਣੀ ਟੀਮ ਅਸੀਂ ਗੁਰਿੰਦਰਜੀਤ ਸਿੰਘ SHO Nagra, SHO Tanda, ਜਿਹੜੇ ਇਹਨਾਂ ਦੇ ਨਾਲ ASI Jasvir Singh, ਇਹਨਾਂ ਨੂੰ ਅਸੀਂ ਬਿਹਾਰ ਭੇਜਿਆ ਔਰ ਬਿਹਾਰ ਤੋਂ ਅਸੀਂ ਇਹ ਟਰੈਕਟਰ ਰਿਕਵਰ ਕਰਕੇ ਬਾਈ ਰੋਡ ਅਸੀਂ ਲੈ ਕੇ ਟਾਂਡੇ ਆਏ ਆ ਔਰ ਟਾਂਡੇ ਲਿਆ ਕੇ ਜਿਹੜੇ ਇਹਨਾਂ ਦੇ ਅਸਲੀ ਮਾਲਕ ਆ ਮਨਜੀਤ ਸਿੰਘ ਗਿਲਜੀਆਂ, ਇਹਨਾਂ ਨੂੰ ਸੌਂਪ ਰਹੇ ਆ ਜੀ। ਇਹ ਚਾਬੀਆਂ ਨੇ, ਇਹ ਅਸੀਂ ਦੇ ਰਹੇ ਆ ਜੀ।
ਸਰ, ਇਹ ਜਿਹੜੀ
ਇਹ 19/11/2024 ਨੂੰ ਹੋਈ ਸੀ।
ਡੇਢ ਕੁ ਸਾਲ ਹੋ ਗਿਆ ਨਾ ਫਿਰ?
7-8 ਮਹੀਨੇ ਹੋਏ ਆ ਜੀ। ਹਾਂ, ਤੇ ਬਾਕੀ ਅਸੀਂ ਇਹਨਾਂ ਨੂੰ ਦੇ ਦਿੱਤਾ ਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।